ਬਾਗ ਦੇ ਸੰਪਰਦਾ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਸਾਰੇ ਹੀ ਮਹਾਂਪੁਰਖਾਂ ਵੱਲੋਂ ਜੋ ਕਿ ਰਮਦਾਸ ਤੁਸੀਂ ਬੰਨ ਘੋਨੇਵਾਲ ਬੜੇ ਜੰਗੀ ਪੱਧਰ ਤੇ ਜਿਹੜੀ ਕਾਰ ਸੇਵਾ ਜਿਹੜੀ ਆ ਧੁੰਨੀ ਨੂੰ ਬੰਨੀ ਜਾ ਰਹੀ ਹੈ, ਜਿਸ ਵਿੱਚ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਨੂੰ ਬਹੁਤ ਵੱਡੀ ਜਿਹੜੀ ਸੇਵਾ ਕਾਰ ਸੇਵਾ ਕੀਤੀ ਜਾ ਰਹੀ ਬੰਨ ਦੀ। ਰਮਦਾਸ ਤੁਸੀਂ ਬੰਨ ਜਿਹੜੀ ਆ ਉਹਨੂੰ ਪੂਰਿਆ ਜਾ ਰਿਹਾ ਘੋਨੇਵਾਲ। ਉਹਦੇ ਵਿੱਚ ਬਾਬਾ ਅਵਤਾਰ ਸਿੰਘ ਜੀ ਮੁਖੀ ਸੰਪਰਦਾਇ ਦਰ ਬਾਬਾ ਬਿਧੀ ਚੰਦ ਸਾਹਿਬ ਨੇ ਵੀ ਟਰਾਲੀਆਂ, ਬੇਅੰਤ ਟਰਾਲੀਆਂ ਘਲਾਈਆਂ। ਉਹ ਸਿੰਘ ਸਾਰੇ ਆਏ, ਬਾਬਾ ਨਾਹਰ ਸਿੰਘ ਸਾਹਿਬ ਜੀ, ਭਾਈ ਜਰਨੈਲ ਸਿੰਘ ਜੀ, ਵੱਖ-ਵੱਖ ਪਿੰਡ- ਪਿੰਡਾਂ ਦੀ ਸੰਗਤ ਜਿਹੜੀ ਆ ਉਹ ਇੱਥੇ ਆਈ ਆ। ਅਸੀਂ ਬਾਬਾ ਜੀ ਨੂੰ ਭਰੋਸਾ ਦਵਾਉਂਦੇ ਕਿ ਇਸੇ ਤਰ੍ਹਾਂ ਹੀ ਸੰਗਤ ਆਉਂਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਜੀ, ਹਮ ਹਰਿਆਣਾ ਸੋਨੀਪਤ ਆਏ हैं।